ਵਾਜਾ ਬੰਦ ਕਰ ਦਿਓ ਆਪਣੇ ਇਹ ਗੇੜ ਲਵਾਇਆ ਗੇੜ ਲਗਾ ਤੋ ਗੇੜ ਕਰ ਲਓ ਜਵਾਜਾ ਅੱਜ ਸ੍ਰੀ ਕਾਲ ਤਖਤ ਸਾਹਿਬ ਤੇ ਸਮੁੱਚਾ ਅਕਾਲੀ ਲੀਡਰਸ਼ਿਪ ਵਰਕਰ ਇਕੱਠੇ ਹੋਏ ਪ੍ਰਮਾਤਮਾ ਦਾ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਕਿ ਜਿਹੜਾ ਲੈਂਡ ਪੂਲਿੰਗ ਸਕੀਮਾਂ ਆਮ ਆਦੀ ਪਾਰਟੀ ਦੀ ਲੀਡਰਸ਼ਿਪ ਲੈ ਕੇ ਆਏ ਸੀ ਜਿਹਦਾ ਮਕਸਦ ਸੀ ਪੰਜਾਬ ਦੇ ਕਿਸਾਨਾਂ ਦੀ ਗਰੀਬੀ ਵਾਲੀ ਜ਼ਮੀਨਾਂ ਦੇ ਕਬਜ਼ਾ ਕਰਨਾ ਪ੍ਰਮਾਤਮਾ ਦੀ ਆਸ਼ੀਰਵਾਦ ਨਾਲ ਮੇਰ ਨਾਲ ਅਕਾਲੀ ਦਲ ਉਹ ਜੰਗ ਜਿੱਤ ਗਿਆ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਇੱਥੇ ਆਏ ਆਂ ਦੂਜੀ ਅਸੀਂ ਇਹ ਸਾਰੇ ਪਾਰਟੀ ਨੇ ਅਰਦਾਸ ਕੀਤੀ ਹੈ ਪ੍ਰਮਾਤਮਾ ਦੇ ਚਰਨਾਂ 'ਚ ਕਿ ਹੜ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਪ੍ਰਮਾਤਮਾ ਮੇਰ ਕਰਨ ਹੜ੍ਹ ਰੁਕਣ ਤੇ ਆ ਨੁਕਸਾਨ ਘੱਟ ਤੋਂ ਘੱਟ ਹੋਏ ਉਹ ਵੀ ਅਰਦਾਸ ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਅੱਜ ਕੀਤੀ ਹੈ ਕੀ ਲੋਕੀ ਪੰਜਾਬ ਦੇ ਬਹੁਤ ਜ਼ਿਆਦਾ ਮੁਸ਼ਕਿਲ ਚ ਹੈ ਬਰਸਾਤਾ ਨਾਲ ਬਾਚਲ ਚੋਂ ਬਹੁਤ ਵੱਡੇ ਪੱਧਰ ਤੇ ਪਰ ਪਾਣੀ ਪੰਜਾਬ ਚ ਆ ਗਿਆ ਜਿਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋਇਆ ਆ ਆ ਜਿਹੜੀ ਹਾਲਾਤ ਬਣੀ ਹੈ 1 ਜਨਵਰੀ ਤੱਕ ਬਰਸਾਤ ਦੀ ਤਾਂ ਹੈਗੀ ਹੈਗੀ ਪਰ ਸਭ ਤੋਂ ਵੱਡੀ ਜਨਵਾਰੀ ਨਲੈਕੀ ਪੰਜਾਬ ਸਰਕਾਰ ਦੀ ਹਰ ਸਾਲ ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ 4 ਮਹੀਨੇ ਪਹਿਲੇ ਸਾਰੇ ਬੰਦਾਂ ਦਾ ਜਾਇਜ਼ਾ ਲੇਪਤਾ ਜਾਂਦਾ ਸੀ ਫੰਡ ਰੀਲੀਜ਼ ਕੀਤੇ ਜਾਂਦੇ ਸੀ ਸਾਰੇ ਬੰਦ ਪੱਕੇ ਕੀਤੇ ਜਾਂਦੇ ਸੀ ਤੇ ਦਰਿਆ ਡੂੰਘੇ ਕੀਤੇ ਜਾਂਦੇ ਸੀ ਪਰ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ ਭਗਵੰਤ ਮਾਨ ਇੱਕ ਵਾਰ ਵੀ 4 ਸਾਲਾਂ ਚ ਬਰਸਾਤਾਂ ਤੋਂ ਪਹਿਲੇ ਨਾ ਕੋਈ ਮੀਟਿੰਗ ਹੋਈ ਹੈ ਤੇ ਨਾ ਕੋਈ ਫੰਡ ਗਿਆ ਨਾ ਸਪਾਈ ਹੋਇਆ ਨਾ ਬੰਦ ਪੱਕੇ ਕੀਤੇ ਗਏ ਆ ਆਈ ਕਾਰਨ ਹੈ ਕਿ ਜਿਹੜਾ دریاਵਾਂ ਦਾ ਜਿਹੜਾ ਬੇਸੀ ਸਲਟ ਪਾ ਕੇ ਇੰਨਾ ਉੱਚਾ ਹੋ ਗਿਆ ਕਿ ਬੰਦ ਦੀ ਸਟਰੈਂਥ ਘਟ ਗਈ ਤੇ ਜਿਸ ਕਰਕੇ ਆ ਐਡਾ ਵੱਡਾ ਨੁਕਸਾਨ ਆ ਸਭ ਵੱਡਾ ਸਭ ਤੋਂ ਵੱਡਾ ਜੰਗਵਰ ਆ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮੈਂ ਇੱਕ ਦੂਜੀ ਗੱਲ ਕਰਨਾ ਚਾਹਣਾ ਹੈ ਦੇਖੋ ਮੈਂ ਦੇਸ਼ ਦੀ ਸਰਕਾਰ ਨੂੰ ਦੱਸਣਾ ਚਾਹਣਾ ਹੈ ਜਦੋਂ ਪਾਣੀ ਲੈਣਾ ਹੋਏ ਪੰਜਾਬ ਦਾ ਉਦੋਂ ਤੁਸੀਂ ਸੀਆਰਪੀ ਡੈਮਾਂ ਤੇ ਲਾ ਦਿੰਨੇ ਹੋ ਕਿ ਹਰਿਆਣੇ ਨੂੰ ਦੋ ਪਾਣੀ ਤੇ ਜਦੋਂ ਪੰਜਾਬ ਡੁੱਬਦਾ ਹੋਏ ਉਦੋਂ ਕੌਣ ਖੜਾ ਸਾਡੇ ਨਾਲ ਪੰਜਾਬ ਕੋਈ ਸੈਂਟਰ ਸਰਕਾਰ ਤਾਂ ਕੋਈ ਨਹੀਂ ਆਇਆ ਸੂਬੇ ਦੀ ਸਰਕਾਰ ਤਨ ਆ ਦੁੱਖ ਦੀ ਗੱਲ ਹੈ ਹਰਿਆਣੇ ਦੇ ਮੁੱਖ ਮੰਤਰੀ ਰਾਜਸਥਾਨ ਦੇ ਮੁੱਖ ਮੰਤਰੀ ਕਿਸੇ ਨੇ ਦੁੱਖ ਦਾ ਪ੍ਰਗਟਾਵਾ ਹੀ ਨਹੀਂ ਕੀਤਾ ਇਹ ਤਾਂ ਮਾੜੀ ਗੱਲ ਕੀ ਹੈ ਜੇ ਅਸ ਜਿਹੜਾ ਦੁਨੀਆਂ ਦਾ ਕਾਨੂੰਨ ਹੈ ਕਿ ਜਿਹੜੇ ਮੁਲਕ ਵਿੱਚ ਜਿਹੜੇ ਸੂਬੇ ਵਿੱਚੋਂ ਦਰਿਆ ਚੱਪਦੇ ਐ ਉਹ ਪਾਣੀ ਉਸ ਸੂਬੇ ਦਾ ਹੈ ਕਿਉਂਕਿ ਨੁਕਸਾਨ ਵੀ ਉਸ ਸੂਬੇ ਨੂੰ ਹੁੰਦਾ ਹੈ ਪਰ ਕੱਲਾ ਪੰਜਾਬ ਹੈ ਜਿੱਥੇ ਪੰਜਾਬ ਦਾ ਜਿੰਨੇ ਦਰਿਆਵਾਂ ਦਾ ਪਾਣੀ ਹੈ ਅੱਧਾ ਕਾਂਗਰਸ ਨੇ ਰਾਜਸਥਾਨ ਦੇਤਾ ਬਾਕੀ ਅੱਧਾ ਤੋਂ ਅੱਧਾ ਹਰਿਆਣੇ ਨੂੰ ਦੇਤਾ ਤੇ ਹੁਣ ਦੇਖੋ ਕਿੰਨੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਜਾਨਵਰਾਂ ਦੀਆਂ ਮੌਤਾਂ ਹੋ ਗਈਆਂ ਕੋਈ ਬਾਉਂਡ ਪੁੱਛ ਫੜ ਨਹੀਂ ਆਇਆ ਕੱਲੇ ਵਿਚਾਰੇ ਕਿਸਾਨ ਗਰੀਬ ਲੱਗੇ ਐ ਉਹ ਆਪਣੇ ਕੋਲੋਂ ਜਿਹੜੀ ਵੱਡੀ ਦੁੱਖ ਦੀ ਹੋਰ ਵੀ ਗੱਲ ਐ ਦੇਖੋ ਬੰਦ ਰੋਕਣ ਵਾਸਤੇ ਸਟਰੈਂਥਨ ਕਰਨ ਵਾਸਤੇ ਲੋਕਾਂ ਨੇ ਕਿਸਾਨਾਂ ਨੇ ਗਰੀਬਾਂ ਨੇ 1 ਕਿੱਲੇ ਮਗਰ 1000 ਰੁਪਏ ਇਕੱਠਾ ਕਰਕੇ ਉਹ ਆਪ ਕਰ ਰਹੇ ਐ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਤੇਰੇ ਹੈਲੀਕਾਪਟਰ ਦਾ ਅਸੀਂ 4 ਪੁਣਾ ਡਰਾਮਾ ਕਰਨਾ ਛੱਡ ਦੇ 아이 ਤੁਹਾਡੀ ਸੋਚ ਹੈ ਭਗਵੰਤ ਮਾਨ ਨੂੰ ਇੰਨਾ ਹੀ ਨਹੀਂ ਪਤਾ ਇੱਥੇ ਹੈਲੀਕਾਪਟਰ ਦੀ ਲੋਡ ਨਹੀਂ ਕਿਸਾਨਾਂ ਨੂੰ ਗਰੀਬਾਂ ਨੂੰ ਉਸ ਇਲਾਕੇ ਦੇ ਲੋਕਾਂ ਨੂੰ ਡੀਜ਼ਲ ਦੀ ਲੋਡ ਹੈ ਉੱਥੇ ਜੀਸੀਬੀ ਦੀ ਲੋਡ ਹੈ ਟਰੈਕਟਰਾਂ ਦੀ ਲੋਡ ਹੈ ਟਰਾਲੀਆਂ ਦੀ ਲੋਡ ਹੈ ਬੈਗ ਦੀ ਲੋਡ ਹੈ ਮਿੱਟੀ ਪਾ ਕੇ ਬੰਦ ਬਣਾਉਣ ਦੀ ਲੋਡ ਹੈ ਹੈਲੀਕਾਪਟਰ ਤੇ ਦੋ ਪੈਕੇਟ ਸਿੱਟਣ ਦੇ ਵਾਸਤੇ ਮੁੱਖ ਮੰਤਰੀ ਨੇ ਟਿੱchnਾ ਕੀਤੀਆਂ ਮੈਂ ਕਹਿੰਦਾ ਬੜੀ ਅਫਸੋਸ ਦੀ ਗੱਲ ਹੈ ਆ ਸਹੀ ਮੈਨੇ ਤੇ ਦਿਮਾਗੀ ਹਾਲਤ ਮੁੱਖ ਮੰਤਰੀ ਦੀ ਪਤਾ ਲੱਗਦੀ ਹੈ ਕਿ ਕਿ ਸੋਚਦਾ ਮੁੱਖ ਮੰਤਰੀਆਂ ਨੂੰ ਆ ਹੀ ਨਹੀਂ ਪਤਾ ਕਿ ਲੋਕਾਂ ਨੂੰ ਕੀ ਚੀਜ਼ ਦੀ ਲੋੜ ਹੈ ਮੈਂ ਹੁਣ ਵੀ ਕਹਿੰਦਾ ਹਾਂ ਮੁੱਖ ਮੰਤਰੀ ਨੂੰ ਕਿ ਸਾਰਾ ਕੰਮ ਛੱਡ ਕੇ ਸਾਰੇ ਮਹਿਕਮਿਆਂ ਦੀ ਡਿਊਟੀ ਪੰਜਾਬ ਪੁਲਿਸ ਦੀ ਡਿਊਟੀ ਲਾ ਕੇ ਸਾਰੇ ਜਿੰਨੇ ਬੰਦ ਹੈ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰੋ ਤੇ ਪਿੰਡਾਂ ਦੇ ਲੋਕਾਂ ਨੂੰ ਕੱਢੋ ਉੱਥੇ ਬਿਮਾਰੀ ਫੈਲ ਰਹੀ ਹੈ ਜਾਨਵਰ ਮਰ ਗਏ ਹੈ ਤੇ ਨਾਲੇ ਮੈਂ ਇੱਕ ਕਾਲੀ ਦਲ ਤਰਫੋਂ ਮੈਂ ਚੇਤਾਵਨੀ ਵੀ ਦੇਣਾ ਚਾਹਣਾ ਹੈ ਇਹ ਸਰਕਾਰ ਨੇ ਮੁਆਵਜ਼ਾ ਨਾ ਦਿੱਤਾ ਕਿਸਾਨਾਂ ਨੂੰ ਗਰੀਬ ਨੂੰ ਪਸ਼ੂਆਂ ਦਾ ਮੁਆਵਜ਼ਾ ਦੇ ਲੈ ਕੇ ਜੋ ਜੋ ਵਾਦੇ ਕੀਤੇ ਨਾ ਕੀਤੇ ਇੱਕ ਮਹੀਨੇ ਬਾਅਦ ਫਿਰ ਅਸੀਂ ਮੀਟਿੰਗ ਕਰਕੇ ਅਗਲਾ ਐਕਸ਼ਨ ਪਲਾਨ ਸੋਚਾਂਗੇ ਕਿ ਇਹ ਸਰਕਾਰ ਨੂੰ ਜਿਵੇਂ ਲੈਂਡ ਪੂਲਿੰਗ ਇਹਨਾਂ ਝੁਕਣਾ ਪਿਆ ਪੰਜਾਬ ਦੇ ਲੋਕਾਂ ਸਾਹਮਣੇ ਝੁਕਾਵਾਂਗੇ ਤੇ ਸਾਰਾ ਪੈਸਾ ਕੰਪਨਸੇਸ਼ਨ ਜਿੰਨਾ ਤਾਂ ਨਹੀਂ ਦਿੰਦੇ ਉਹ ਇੱਕ ਪਲਾਨ ਬਣਾਵਾਂਗੇ ਥੈਂਕ ਯੂ ਹਾਂਜੀ ਜਿਹੜਾ ਪ੍ਰਬੰਧ ਪਹਿਲਾਂ ਹੋਣਾ ਚਾਹੀਦਾ ਸੀ ਨਹੀਂ ਕੀਤਾ ਗਿਆ ਬੰਸੀ ਜੱਗੀ ਹੈ ਨਾ ਉਹ ਜਾਜ ਬੱਸਾਂ ਦੀ ਮੰਗ ਕਰਦੇ ਹੋ ਜਾਂਚ ਦੀ ਲੋੜ ਹੀ ਨਹੀਂ ਕਿਉਂਕਿ ਪ੍ਰਬੰਧ ਕੀਤਾ ਹੀ ਨਹੀਂ ਮੀਟਿੰਗ ਹੋਈ ਨਹੀਂ ਮੈਨੂੰ ਮਹਿਕਮੇ ਵਾਲੇ ਨੇ ਦੱਸਤਾ ਕਿ ਅਸੀਂ ਕੀ ਕਰੀਏ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਸਰਕਾਰ ਨੇ ਇੱਕ ਵਾਰ ਵੀ ਨਹੀਂ ਪੁੱਛਿਆ ਤੁਹਾਨੂੰ ਇਰੀਗੇਸ਼ਨ ਮਹਿਕਮੇ ਨੂੰ ਡਰੇਨੇਜ ਮਹਿਕ ਨੂੰ ਕੀ ਚੀਜ਼ ਦੀ ਲੋੜ ਹੈ ਆ ਪਾਪੀ ਹੈ ਆ ਜਿੰਨੀਆਂ ਜਾਨਾਂ ਗਈਆਂ ਜਿੰਨਾ ਨੁਕਸਾਨ ਹੋਇਆ ਆ ਭਗਵੰਤਬਾਨ ਜੁੰਵਰ